ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ।
sangha family ਵੱਲੋਂ। ਤੇ
ਤੇ ਪਹਿਲਾਂ ਤਾਂ ਅਸੀਂ ਮਾਫੀ ਮੰਗਦੇ ਆ, ਸਾਨੂੰ ਇੰਨੇ ਕੁ ਮੈਸੇਜ ਆਏ, ਇੰਨੇ ਮੈਸੇਜ ਆਏ, ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਆਏ, YouTube ਤੇ ਸਾਨੂੰ ਕਮੈਂਟ ਆਏ ਸੀਗੇ ਵੀ ਤੁਸੀਂ ਬਲੌਗ ਕਿਉਂ ਨਹੀਂ ਪਾਉਂਦੇ ਹੈਗੇ, ਵੀ ਸਭ ਕੁਝ ਠੀਕ ਠਾਕ ਹੈ ਜਾਂ ਕਿੱਦਾਂ ਆ। ਸਾਡੇ ਘਰ ਪਰਿਵਾਰ ਸਭ ਵਧੀਆ ਆ, ਸਭ ਠੀਕ ਆ। ਸਿਰਫ ਇੱਕ ਸਾਡੇ ਨਾਲ ਇਦਾਂ ਦਾ ਹੈਪਨ ਹੋ ਹੋ ਗਿਆ ਸੀਗਾ ਜਿਹਦੀ ਗਲਤੀ ਅਸੀਂ ਆਪ ਖੁਦ ਕਰ ਚੁੱਕੇ ਆ, ਪਰ ਸਾਨੂੰ ਪਤਾ ਨਹੀਂ ਸੀ ਵੀ ਇਦਾਂ ਹੋਣਾ ਚਾਹੀਦਾ ਆ ਜਾਂ ਇਦਾਂ ਨਹੀਂ ਹੋਣਾ ਚਾਹੀਦਾ। ਸਾਨੂੰ ਇਹ ਹੋਇਆ ਸੀ, ਸਾਨੂੰ YouTube ਵਾਲਿਆਂ ਨੇ ਕਰਤਾ ਸੀ ਇੱਕ ਵੀਕ ਲਈ ਬੈਨ, ਬੈਨ ਕਰਤਾ ਸੀ ਸਾਨੂੰ। ਕਿਉਂ ਕੀਤਾ?
ਬੈਨ ਮਤਲਬ ਇੱਕ YouTube ਸਮਝ ਲਓ ਚੈਨਲ ਬੰਦ ਕਰ ਦਿੱਤਾ ਸੀ, strike ਕਰ ਦਿੱਤੀ ਸੀ ਵੀ ਨਾ ਅਸੀਂ ਵੀਡੀਓ ਪਾ ਸਕ
strike ਕਰ ਦਿੰਦੇ ਆ ਉਹ,
strike ਹੋ ਗਈ strike.
Strike ਕਰਤੀ ਸੀ
ਹਾਂ ਵੀ ਨਾ ਅਸੀਂ ਇੱਕ ਹਫ਼ਤਾ ਉੱਤੇ YouTube ਤੇ ਕੋਈ ਬਲੌਗ ਪਾ ਸਕਦੇ ਸੀ, ਨਾ ਸ਼ਾਰਟ ਵੀਡੀਓ ਪਾ ਸਕਦੇ ਸੀ।
ਨਾ ਸ਼ਾਰਟ।
ਉਹ ਕਿਉਂ? ਕਿਉਂਕਿ ਸਾਨੂੰ ਕਈ ਗੱਲਾਂ ਬਾਰੇ ਨਹੀਂ ਪਤਾ ਸੀ ਵੀ ਕਿਉਂ ਚੱਲਦਾ ਫਿਰਦਾ ਸਾਡਾ ਵਧੀਆ YouTube channel ਕਿਉਂ ਬੰਦ ਹੋ ਚੱਲਾ ਸੀ। ਇਹਦੀਆਂ ਅੱਜ ਤੁਹਾਨੂੰ ਗੱਲਾਂ ਵੀ ਦੱਸਾਂ।
ਸਹੀ ਗੱਲ ਹੈ।
ਕਈ ਵੇਲੇ ਕਈ ਮੇਰੇ ਭੈਣ ਭਰਾ ਹੋਣੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਜਿੱਦਾਂ ਸਾਨੂੰ ਨਹੀਂ ਨੌਲੇਜ ਸੀ, ਉੱਦਾਂ ਤੁਹਾਨੂੰ ਵੀ ਨਹੀਂ ਹੋਣੀ ਸੀ।
ਸਾਨੂੰ ਬਿਲਕੁਲ ਵੀ ਨੌਲੇਜ ਨਹੀਂ ਸੀਗੀ ਵੀ ਇਦਾਂ ਵੀ ਹੋ ਜਾਂਦਾ ਆ, ਵੀ YouTube channel ਤੇ strike ਵੀ ਆਉਂਦੀ ਆ। ਪਤਾ ਨਹੀਂ ਕਈਆਂ ਦੇ ਆਈ ਵੀ ਹੋਊਗੀ, ਕਈਆਂ ਨੂੰ ਨੌਲੇਜ ਨਹੀਂ। ਇਹ ਹੈ ਨਾ strike ਇਦਾਂ ਦੀ ਹੁੰਦੀ ਆ, ਜੇ ਤਾਂ ਆਪਾਂ ਨੂੰ ਟਾਈਮ ਤੇ ਪਤਾ ਲੱਗ ਗਿਆ ਫੇਰ ਤੇ ਸਹੀ ਆ, ਜੇ strike ਦਾ ਆਪਾਂ ਨੂੰ ਨਾ ਪਤਾ ਲੱਗਾ ਤਾਂ ਆਪਣਾ ਚੈਨਲ ਜਿਹੜਾ ਨਾ ਉੱਡ ਹੀ ਜਾਣਾ ਵਿੱਚੋਂ, ਪਤਾ ਹੀ ਨਹੀਂ ਲੱਗਣਾ ਵੀ ਉਹ ਹੈਗਾ ਵੀ ਸੀ ਕਦੀ ਚੈਨਲ ਕਿ ਨਹੀਂ।
ਉਹ ਡਿਲੀਟ ਹੋ ਜਾਂਦਾ ਆ।
ਠੀਕ ਆ ਨਾ? ਤੁਸੀਂ ਕਹਿਣਾ ਇਹ ਦੱਸਦੇ ਨਹੀਂ, ਦੱਸਦੇ ਆ ਤੁਹਾਨੂੰ, ਹੌਲੀ ਹੌਲੀ ਜਰਾ ਸਬਰ ਰੱਖੋ ਨਾ ਥੋੜਾ ਜਿਹਾ,
ਇਹਦੇ ਵਿੱਚ ਇਹ ਚੱਕਰ ਹੋਇਆ, ਤੁਹਾਨੂੰ ਮੈਂ ਦੱਸਾਂ ਵੀ ਕਈ ਹੁਣ ਲਾ ਲਓ ਵੀ ਕਈ ਇਦਾਂ ਦੀਆਂ ਵੀਡੀਓ ਹੁੰਦੀਆਂ ਆ ਵੀ ਜਿਹੜੀਆਂ ਆਪਾਂ YouTube ਤੇ ਨਹੀਂ ਪਾ ਸਕਦੇ।
ਰੋਕ ਕੇ ਦੱਸਦੇ ਆਪਾਂ। ਹੂੰ
ਜਿੱਦਾਂ ਮਤਲਬ ਇਹ ਨਹੀਂਗਾ ਵੀ ਹੁਣ ਜਣੇ ਖਾਣੇ ਮਤਲਬ ਲਾ ਲਓ ਵੀ ਆਪਾਂ ਜਿੱਦਾਂ ਦੀਆਂ ਮਰਜ਼ੀ ਵੀਡੀਓ YouTube ਤੇ ਪਾ ਦਈਏ ਨਾ। YouTube ਜਦੋਂ ਆਪਾਂ ਵੀਡੀਓ ਪਾਉਂਦੇ ਆ ਪਹਿਲਾਂ ਸਾਰੀ ਚੈੱਕ ਕਰਦਾ, ਚੈੱਕ ਕਰਨ ਤੋਂ ਬਾਅਦ 'ਚ ਉਹਨੂੰ ਜੇ ਲੱਗਾ ਇਹ ਵੀਡੀਓ ਦੇ ਵਿੱਚ ਕੋਈ ਇਦਾਂ ਦੀ ਚੀਜ਼ ਨਹੀਂਗੀ ਜੋ ਕਿਸੇ ਤਰ੍ਹਾਂ ਦੇ ਮਾਹੌਲ ਜਾਂ ਕਿਸੇ ਤਰ੍ਹਾਂ ਦੀ ਮਤਲਬ ਜੋ ਵੀ ਦੁਨੀਆਦਾਰੀ ਨੂੰ ਕਿਸੇ ਤਰ੍ਹਾਂ ਦਾ ਕੋਈ ਉਹਦੇ ਵਿੱਚ ਕੋਈ ਹਾਨੀਕਾਰਕ ਪਦਾਰਥ ਨਹੀਂ ਹੈਗਾ, ਮਤਲਬ ਜਾਂ ਕੋਈ ਇਦਾਂ ਦੀ ਕਲਿੱਪ ਨਹੀਂ ਹੈਗੀ ਜਾਂ ਗੱਲ ਨਹੀਂ ਹੈਗੀ, ਫੇਰ ਉਹ YouTube ਨੂੰ ਚੈੱਕ ਕਰਕੇ ਫੇਰ ਚੈਨਲ ਤੇ ਪੈਣ ਦਿੰਦੀ।
ਹੂੰ ਹੂੰ ਗੱਲਬਾਤ ਜਾਂ ਕਲਿੱਪ
ਪਰ ਸਾਨੂੰ ਅਸੀਂ ਜਿੱਦਾਂ ਨੋਰਮਲ ਪਿੰਡਾਂ ਘਰਾਂ ਵਾਲੇ ਬਲੌਗ ਪਾਉਂਦੇ ਇਦਾਂ ਹੀ ਪਾਉਣ ਲੱਗ ਪਏ। ਜਦੋਂ ਅਸੀਂ ਹੁਣ ਸਾਡਾ ਚੱਕਰ ਇੱਥੋਂ ਪੈ ਗਿਆ ਕਿ ਜਿੱਦਾਂ
ਨਹੀਂ, ਹਲੇ ਰੁਕੋ, ਪਹਿਲਾਂ ਉਹਨਾਂ ਨੂੰ ਦੱਸ ਤਾਂ ਦਈਏ, ਦੱਸਦੇ ਆ ਬਲੌਗ ਤੇ ਦੇਖਣਗੇ ਵੀ ਤਾਂ ਹੀ ਹੈ ਨਾ ਵੀ ਕਿਉਂ ਸਾਡੀਆਂ ਬੈਨ ਹੋਈ, ਇਹ ਵੀ ਤਾਂ ਦੱਸਦੇ ਆ। ਗੱਲ ਇਦਾਂ ਹੈ ਵੀ ਜਿਹੜੇ YouTube ਵਾਲੇ ਆ ਨਾ, ਇਹਨਾਂ ਦੀ ਇੱਕ ਕਮਿਊਨਿਟੀ ਗਾਈਡਲਾਈਨ ਹੁੰਦੀ ਆ, ਜਿਹਦੇ ਵਿੱਚ ਇਹਨਾਂ ਦੀਆਂ ਕੁਝ ਸ਼ਰਤਾਂ ਹੁੰਦੀਆਂ ਆ ਵੀ ਆਹ ਆਹ ਚੀਜ਼ ਜਿਹੜੀ ਤੁਸੀਂ YouTube ਤੇ ਨਹੀਂ ਪਾ ਸਕਦੇ। ਅਸੀਂ ਉਸ ਚੀਜ਼ ਨੂੰ ਪੜ੍ਹਿਆ ਨਹੀਂ, ਨਾ ਸਾਨੂੰ ਉਸ ਚੀਜ਼ ਬਾਰੇ ਨੌਲੇਜ ਸੀ। ਪਰ ਸਾਨੂੰ ਹੁਣ ਜਦੋਂ ਸਾਡੀ ਵੀਡੀਓ, ਇੱਕ ਦਿਨ ਅਸੀਂ ਵੀਡੀਓ ਪਾਉਂਦੇ ਸੀਗੇ, ਬਲੌਗ ਪਾਉਂਦੇ ਸੀ, ਬਹੁਤ ਵਧੀਆ ਬਲੌਗ ਸੀਗਾ, ਉਹ ਆਊਗਾ ਬਲੌਗ ਉਹਦਾ ਨੈਕਸਟ, ਬਟ ਅਸੀਂ ਉਹਦੇ ਵਿੱਚੋਂ ਕੁਛ ਥੋੜ੍ਹੀ ਬਹੁਤੀ ਛੇੜਖਾਨੀ ਕਰਕੇ ਉਹਦੇ ਵਿੱਚੋਂ ਕੁਛ ਚੀਜ਼ਾਂ ਕੱਟੀਆਂ ਜਿਹੜੀ ਸਾਨੂੰ ਉਹਦੀ strike ਆਈ ਆ। ਤੇ ਉਹਦੇ ਵਿੱਚ ਇਹ ਸੀਗਾ ਵੀ ਜਿੱਦਾਂ ਜਦੋਂ ਹੁਣ ਆਪਾਂ ਬਲੌਗ ਪਾਉਣਾ ਹਨਾ, ਉਹਨੂੰ ਪਹਿਲਾਂ ਆਪਾਂ ਆਪ ਚੈੱਕ ਕਰਦੇ ਹਾਂ ਵੀ ਵਿੱਚ ਕੁਛ ਗਲਤ ਨਹੀਂ, ਪਰ ਆਪਣੀਆਂ ਗਲਤੀਆਂ ਵੀ ਉਹ ਕੱਢ ਦਿੰਦੇ ਆ।
ਕਿਉਂਕਿ ਉਹਨਾਂ ਦੀਆਂ ਗਾਈਡਲਾਈਨਸ ਜਿਹੜੀਆਂ ਹਨਾ, ਉਹ ਆਪਾਂ ਨੂੰ ਕੁਛ ਕਈਆਂ ਨੂੰ ਪਤਾ ਨਹੀਂ ਹੈਗਾ। ਸਾਨੂੰ ਤਾਂ ਰੱਬ ਵੱਲੋਂ ਹੀ ਕਹਿ ਲਓ ਵੀ ਜੇ ਕਿੱਦਾਂ ਵੀ ਹੈ ਨਾ, ਵੀ ਦੇਖੋ ਜੀ ਇਹ ਹੈ ਨਾ ਇੱਕ ਕਮਾਈ ਦਾ ਸਾਧਨ ਬਣਿਆ ਜਿਹੜਾ ਮੁਫਤ 'ਚ ਆ, ਕਿ ਨਹੀਂ? ਤੁਸੀਂ ਵੀ ਬੋਲੋ ਕੁਛ।
ਹੁਣ ਬਾਹਲੀ ਲੰਮੇ ਲੰਮੇ ਚੌੜੀ ਗੱਲ ਮੈਂ ਤਾਂ ਕਹਿੰਦਾ ਵੀ ਉਹਨਾਂ ਨੇ ਕਹਿਣਾ ਵੀ ਗੱਲ ਤਾਂ ਦੱਸੋ ਗੱਲ ਕੀ ਹੋਈ ਆ। ਤੇ ਆਪਾਂ ਕੋਈ ਉਹ ਨਹੀਂ ਜਿੱਦਾਂ ਸਕੂਲ ਵਾਲਿਆਂ ਨੇ ਕਹਿ ਦਿੱਤਾ ਗਾਂ ਤੇ ਗੇ ਲੇਖ ਲਿਖੋ ਵੀ ਦੋ ਸਿੰਗ, ਚਾਰ ਲੱਤਾਂ, ਚਾਰ ਥਣ, ਪੂਛ, ਉਹਨਾਂ ਨੂੰ ਸਿੱਧਾ ਰਾਈਟ ਵੇ ਗੱਲ ਮਾਰਾਂ।
ਲੇਖ ਲਿਖਣਾ। ਨਹੀਂ, ਪਰ ਇਹ ਨੌਲੇਜ ਹੋਣੀ ਚਾਹੀਦੀ ਕਿ ਨਹੀਂ, ਇਹ ਦੱਸਿਓ ਜ਼ਰੂਰ।
ਹਾਂ ਨਹੀਂ, ਨੌਲੇਜ ਤਾਂ ਹੋਣੀ ਚਾਹੀਦੀ ਆ।
ਜੋ ਮੈਂ ਗੱਲਾਂ ਦੱਸੀਆਂ, ਇਹ ਨੌਲੇਜ ਹੋਣੀ ਚਾਹੀਦੀ।
ਮੈਂ ਤੁਹਾਨੂੰ ਮੇਨ ਮੁੱਦੇ ਤੋਂ ਆਉਂਦਾ ਵੀ ਇਹਨਾਂ ਦੀ ਮਤਲਬ ਕੋਈ ਸ਼ਰਤਾਂ ਹੁੰਦੀਆਂ ਜਿਹੜੀਆਂ ਵੀ ਗਾਂਹ ਕਿਸੇ ਬੱਚਿਆਂ ਨੂੰ ਜਾਂ ਕਿਸੇ ਤਰ੍ਹਾਂ ਕੋਈ ਵੀ ਉਹਨਾਂ 'ਤੇ ਹਾਨੀਕਾਰਕ ਨਾ ਕੋਈ ਮਤਲਬ ਉਹਨਾਂ ਦਾ ਪ੍ਰਭਾਵ ਪਵੇ। ਇਸ ਕਰਕੇ ਜਦੋਂ ਹੁਣ ਅਸੀਂ ਜਾਂਦੇ ਸੀਗੇ ਤੇ ਹੈਰੀ ਤੇ ਮੈਂ ਬਲੌਗ ਬਣਾਉਂਦੇ, ਜਿੱਦਣ ਹੁਣ ਤੁਹਾਨੂੰ ਨੈਕਸਟ ਬਲੌਗ ਆਉਣਾ ਸਾਡਾ, ਜਿੱਦਣ ਅਸੀਂ ਗੱਡੀ ਦੀ ਐਨ ਮਤਲਬ ਵਧੀਆ ਮੋਟੀਵੇਸ਼ਨ ਕਰਾਈ ਆ, ਉਹ ਬਲੌਗ ਅਸੀਂ ਪਾਉਣ ਲੱਗੇ ਸੀਗੇ ਉਹ ਤੋਂ ਪਹਿਲਾਂ ਇੱਕ ਦਿਨ, ਤੇ ਜਿਹੜਾ ਥੋੜ੍ਹਾ ਚਿਰ ਚੱਲਿਆ ਬਾਅਦ ਦੇ ਵਿੱਚ ਉਹਦੇ ਮਤਲਬ ਕਾਪੀਰਾਈਟ ਆ ਗਿਆ, ਬੰਦ ਹੀ ਹੋ ਗਿਆ।
ਮੋਟੀਵੇਸ਼ਨ ਕਰਵਾਇਆ ਗੱਡੀ ਦਾ, ਉਹ ਨੈਕਸਟ ਵਲੌਗ ਆਉਣਾ। ਨਹੀਂ ਚੱਲਿਆ ਨਹੀਂ। ਉਦੋਂ ਕੀ ਉਦੋਂ ਕੀ ਉਹ ਕਹਿੰਦੇ।
ਉਹਦੇ ਵਿੱਚ ਹੈਰੀ ਗੱਡੀ ਚਲਾਉਂਦਾ ਸੀਗਾ ਤੇ ਮੇਰੇ ਹੱਥ ਦੇ ਵਿੱਚ ਫੋਨ ਫੜਿਆ ਸੀਗਾ, ਸੀਟ ਬੈਲਟ ਦੋਨਾਂ ਦੇ ਨਹੀਂ ਲੱਗੀ ਸੀ, ਤੇ ਮੈਂ ਇੱਦਾਂ ਫੋਨ ਫੜ ਕੇ ਹੱਥ ਦੇ ਵਿੱਚ ਤੇ ਬਲੌਗ ਬਣਾਉਣ ਡਿਆ ਸੀਗਾ।
ਹੂੰ। ਤੇ ਦੋਨਾਂ ਦੇ ਸੀਟ ਬੈਲਟ ਨਹੀਂ ਸੀ ਲੱਗੇ। ਹੂੰ
ਉਹਦੇ ਵਿੱਚ ਜਦੋਂ ਅਸੀਂ ਉਹ ਬਲੌਗ ਪਾਤਾ, ਉਹਦੇ ਵਿੱਚ ਉਹਨਾਂ ਨੇ ਇਹ ਇਤਰਾਜ਼ ਕੀਤਾ ਵੀ ਤੁਸੀਂ ਬੱਚੇ ਨੂੰ ਮਤਲਬ ਗੱਡੀ ਚਲਾਉਣ ਲਾਇਆ ਆ ਤੇ ਨਾ ਤਾਂ ਸੀਟ ਬੈਲਟ ਲਾਈ ਆ। ਮਤਲਬ ਲਾ ਲਓ ਇੱਕ ਛੋਟੀ ਜਿਹੀ ਕਲਿੱਪ ਮਿੰਟ ਡੇਢ ਮਿੰਟ ਦੀ ਗੱਲਾਂ ਬਾਤਾਂ ਹੀ ਕਰਦੇ ਰਹੇ ਆ। ਮਤਲਬ ਕਿ ਇੰਨੀ ਕੁ ਗਲਤੀ ਕਰਕੇ ਉਹਨਾਂ ਨੇ ਸੱਤ ਦਿਨ ਸਾਡਾ YouTube channel ਬੰਦ ਕਰ ਦਿੱਤਾ। ਠੀਕ ਆ ਨਾ?
ਹੂੰ
YouTube channel ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿੰਨੇ ਕੁ ਬੰਦੇ ਆਪਾਂ ਨੂੰ। ਤੁਸੀਂ ਪਹਿਲੀ ਤਾਂ ਗੱਲ ਆ ਵੀ ਤੁਸੀਂ ਚੱਜ ਦੇ ਬਲੌਗ ਸ਼ੇਅਰ ਨਹੀਂ ਕਰਦੇ। ਦੂਜੀ ਗੱਲ ਮੈਂ ਉਹਨਾਂ ਰੋਸਟਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਥਾਂ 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 ਸਾਰਿਆਂ ਦਾ ਰੋਸਟ ਕਰਦੇ ਆ, ਉਹਨਾਂ ਦੀਆਂ ਵੀਡੀਓ ਪਾ ਪਾ ਕੇ ਐਂ ਕਰਦੇ ਆ, ਲੋਕੀ ਜਿਨ੍ਹਾਂ ਦਾ ਰੋਸਟ ਹੁੰਦਾ ਉਹਨਾਂ ਨੂੰ ਹੀ ਜ਼ਿਆਦਾ ਦੇਖਣ ਲੱਗ ਪਏ ਆ।
ਹੂੰ।
ਜਿੱਥੇ ਯਾਰ ਤੁਸੀਂ ਰੋਸਟ ਵਾਲੀਆਂ ਵੀਡੀਓ ਕਰਦੇ ਆ ਵੀ ਇਹਨਾਂ ਦਾ ਰੋਸਟ ਕਰਦੇ ਆ, ਆਹ ਇੱਦਾਂ ਕਰਦੇ, ਜੇ ਕੋਈ ਫੈਮਿਲੀ ਵਾਲਾ ਬਲੌਗ ਬਣਾਉਂਦਾ ਉਹਦੀ ਵੀ ਕਰਿਆ ਕਰੋ ਵੀ ਨਹੀਂ ਤੁਸੀਂ ਇੱਦਾਂ ਦੇ ਬਲੌਗ ਦੇਖੋ, ਹਨਾ। ਮੈਂ ਕੋਈ ਰੋਸਟ ਦੇਖਿਆ ਵੀ ਤੁਸੀਂ ਤਾਂ ਆਪਣੇ ਬਲੌਗ ਚਲਾਈ ਜਾਂਦੇ ਆ ਇੱਕ ਬੰਦਿਆਂ ਦੀ, ਮਤਲਬ ਲਾ ਲਓ ਵੀ ਉਹਨਾਂ ਦੀ ਮਤਲਬ ਕਰਕੇ ਵੀ ਜਿਹੜੇ ਮਤਲਬ ਵਧੀਆ ਗੱਲ ਆ ਵੀ ਜੇ ਕੋਈ ਗਲਤ ਵੀਡੀਓ ਪਾਉਂਦਾ ਮੈਂ ਤੁਹਾਡੇ ਨਾਲ ਸਹਿਮਤ ਆ, ਪਰ ਮੈਂ ਤੁਹਾਨੂੰ ਇਹ ਕਹਿੰਦਾ ਵੀ ਤੁਹਾਡੇ ਰੋਸਟ ਕਰਨ ਨਾਲ ਉਹਨਾਂ ਨੂੰ ਫਾਇਦਾ ਹੋਣ ਡਿਆ ਆ। ਕਿਸੇ ਕੰਮ ਦੀ ਉਹ ਚੀਜ਼ ਕੋਈ ਗੱਲ ਮਨ ਉਹਨਾਂ ਨੂੰ ਹੀ ਦੇਖਦੇ ਆ, ਕੋਈ ਗੱਲ ਨਹੀਂ
ਲੋਕੀ ਉਹਨਾਂ ਨੂੰ ਹੀ ਦੇਖਦੇ ਆ, ਉਹਨਾਂ ਨੂੰ ਕਮੈਂਟ ਵੀ ਇਦਾਂ ਦੇ ਕਰਦੇ ਹਨਾ।
ਵੀ ਮਤਲਬ ਕਮੈਂਟ ਵੀ ਸਾਨੂੰ ਇੱਕ ਅੱਧਾ ਵੀ ਕਮੈਂਟ ਆ ਜਾਵੇ, ਕਿਉਂਕਿ ਆਪਾਂ ਨੂੰ ਮਨ 'ਚ ਹੁੰਦੇ ਵੀ ਯਾਰ ਆਹ ਸਾਨੂੰ ਕਮੈਂਟ ਕਾਹਤੋਂ ਕਰ ਦਿੱਤਾ। ਸਾਡੀ ਦੁਨੀਆ ਵਿੱਚ ਇੱਕ ਗੱਲ ਹੋਰ ਹੋ ਗਈ ਆ ਵੀ ਲੋਕੀ ਜਿਹਨੂੰ ਕਮੈਂਟ ਗੰਦੇ ਕਰਦੇ ਆ ਤੇ ਦੇਖਣਾ ਵੀ ਉਹਨੂੰ ਪਸੰਦ ਕਰਦੇ ਆ।
ਹੂੰ।
ਹਨਾ, ਵਧੀਆ ਚੀਜ਼ ਨੂੰ ਪ੍ਰਮੋਟ ਹੀ ਨਹੀਂ ਕਰਦੇ। ਤੇ ਦੂਜੀ ਗੱਲ ਇਹ ਵੀ ਬਾਹਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਥੋੜੇ ਚਿਰਾਂ ਦੇ ਵਿੱਚ ਵਿੱਚ ਹੀ ਆਪਾਂ ਤੁਸੀਂ ਨੋਟ ਕਰ ਲਿਓ, ਪੰਜਾਬੀਆਂ ਨੇ ਪਰਦੇਸੀ ਬਾਬੂਆਂ ਕੋ ਜਿਹੜੇ ਆ ਭਈਏ ਲਾ ਲਓ ਜਾਂ ਕਿੱਦਾਂ, ਇਹਨਾਂ ਕੋ ਜੁੱਤੀਆਂ ਖਾਇਆ ਕਰਨੀਆਂ। ਇਹ ਗੱਲ ਮੇਰੀ ਨੋਟ ਕਰ ਲਓ, ਕਿਉਂਕਿ ਸਾਰੇ ਬੰਦੇ ਬਾਹਰ ਜਾਈ ਜਾਂਦੇ ਆ, ਉਹ ਬਾਹਰ ਜਾ ਕੇ ਫੈਮਲੀਆਂ ਸੈੱਟ ਹੋਈ ਜਾਂਦੀਆਂ, ਜ਼ਮੀਨ ਜਾਇਦਾਦਾਂ ਇੱਥੋਂ ਵਿਕੀ ਜਾਂਦੀਆਂ ਤੇ ਆਪਾਂ ਹੋਈ ਜਾਂਦੇ ਖਤਮ।
ਇੱਥੇ ਰਹਿ ਗਈ ਭਈਆ ਪਾਰਟੀ।
ਹਰ ਮੋੜ ਤੇ, ਹਰ ਚੌਂਕ ਤੇ, ਜਿੱਥੇ ਮਰਜ਼ੀ ਦੇਖ ਲਓ ਤੇ ਰੇਹੜੀਆਂ ਭਈਆਂ ਦੀਆਂ ਤੇ ਸਾਰਾ ਕੁਛ ਗੰਦ ਮੰਦ ਆਪਾਂ ਖਾਂਦੇ ਆ।
ਰੇਹੜੀਆਂ
ਯਾਰ ਕਿਉਂ ਨਹੀਂ ਤੁਸੀਂ ਪੰਜਾਬੀ ਲੋਕਾਂ ਨੂੰ, ਮਤਲਬ ਜਿਹੜੇ ਪੰਜਾਬੀ ਵੀਰ ਆ, ਸਰਦਾਰ ਵਾ ਜਾਂ ਮੋਨੇ ਲਾ ਲਓ, ਹਿੰਦੂ ਜਾਂ ਮੋ ਕੋਈ ਵੀ ਲਾ ਲਓ, ਤੁਸੀਂ ਪੰਜਾਬੀ ਲੋਕਾਂ ਦੇ ਕਾਰੋਬਾਰ ਨੂੰ ਕਿਉਂ ਨਹੀਂ ਮਤਲਬ ਐਪਰੀਸ਼ੀਏਟ ਕਰਦੇ? ਉਹਨਾਂ ਨੂੰ ਕਿਉਂ ਨਹੀਂ ਮਤਲਬ ਇਹ ਕਹਿੰਦੇ ਵੀ ਚਲੋ ਵਧੀਆ ਪੰਜਾਬੀ ਵੀਰ ਨੇ ਸਾਡੇ ਨੇ ਦੁਕਾਨ ਪਾਈ, ਅਸੀਂ ਉਹਨੂੰ ਉਹਦਾ ਹੌਸਲਾ ਅਫਜ਼ਾਈ ਕਰੀਏ, ਹਨਾ, ਉਹਦੇ ਕੋਲ ਚੀਜ਼ ਖਰੀਓ।
ਜਾਨੂੰ ਸਪੋਰਟ ਕਰੀ, ਉਹਦੇ ਕੋਲੋਂ ਚੀਜ਼ ਖਰੀਦੀ,
ਭਈਆਂ ਦੇ ਯਾਰ ਜਿਨ੍ਹਾਂ ਦੇ ਮੂੰਹ 'ਚ ਗੁਟਕਾ ਹੁੰਦਾ, ਹੱਥਾਂ ਦੇ ਪੈਰਾਂ ਵਿੱਚ, ਉਹਨਾਂ ਤੋਂ ਗੋਲ ਗੱਪੇ ਖਾਣ ਡੇ, ਉਹਨਾਂ ਦੇ ਘਰ ਜਾ ਕੇ ਇੱਕ ਵਾਰੀ ਜ਼ਰੂਰ ਦੇਖ ਲਿਓ ਕਿੰਨਾ ਕਿੰਨਾ ਗੰਦ ਆ।
ਗੋਲ ਗੱਪੇ ਬਣਦੇ ਦੇਖਿਓ।
ਆਪਾਂ ਬਿਮਾਰ ਕਿਉਂ ਹੁੰਨੇ ਆ? ਕਿਉਂਕਿ ਆਪਾਂ ਸੁਦਾ ਹੀ ਗੰਦ ਖਾਈ ਜਾਂਦੇ ਆ। ਹੁਣ ਗੰਦ ਵਿੱਚੇ ਮੁਗਲ ਮੂੰਹ ਦੇ ਪਾਇਆ ਹੁੰਦਾ, ਥੁੱਕੀ ਜਾਂਦੇ ਐ। ਜੋ ਪਹਿਲਾਂ ਦੱਸ ਵੀ ਹੁਣ ਜੇ ਆਪਾਂ ਜਿਹੜੀ ਹੈ ਨਾ ਮਤਲਬ ਮਿਡਲ ਕਲਾਸ ਦੇ ਲੋਕੀ ਆ, ਉਹ ਬਹੁਤ ਜ਼ਿਆਦਾ ਫਸ ਚੁੱਕੇ ਆ, ਕਿਉਂਕਿ ਛੋਟਾ ਕੰਮ ਨਹੀਂ ਕਰ ਸਕਦੇ, ਵੱਡੇ ਕੰਮ ਨੂੰ ਤੁਸੀਂ ਸਪੋਰਟ ਨਹੀਂ ਕਰਦੇ। ਹੁਣ ਲਾ ਲਓ ਵੀ ਅਸੀਂ ਇੰਨਾ ਪੈਸਾ ਲਾ ਕੇ ਇੱਧਰੋਂ ਉੱਧਰੋਂ ਫੜ ਤੜ ਕੇ ਦੁਕਾਨ ਪਾਈ ਆ, ਫੇਰ ਵੀ ਭੈਣ ਜੋ ਕੋਈ ਬੰਦਾ, ਹੁਣ ਮੈਨੂੰ ਕਈ ਵੇਲੇ ਗੁੱਸਾ ਜਾਂ ਗਾਲ ਇੱਦਾਂ ਹੋ ਜਾਂਦੀ ਆ, ਮੈਂ ਵੈਸੇ ਹੀ ਗੱਲ ਕਰਦਾ, ਸੌਰੀ ਆ, ਵੀ ਕੋਈ ਵੀ ਬੰਦਾ ਪਿੰਡ ਦਾ ਜਾਂ ਕਿੱਦਾਂ ਕੋਈ ਨਹੀਂ ਸਾਨੂੰ, ਜਿੰਨੇ ਸਾਨੂੰ ਸਾਨੂੰ ਪਿਆਰ ਕਰਦੇ ਆ ਐਨ ਆਰ ਆਈ ਵੀਰ, ਬਾਹਰਲੇ ਬੰਦੇ, ਹਨਾ।
ਗਾਲਾਂ ਕੱਢੀ ਜਾਂਦੇ। ਸਾਨੂੰ ਸਪੋਰਟ ਕਰਦੇ ਪਿੰਡ ਤੋਂ ਬਾਹਰ, ਪਿੰਡ ਦੇ ਬਾਹਰ ਤੋਂ।
ਮਤਲਬ ਜੇ ਕੋਈ ਬੰਦਾ ਕਾਰੋਬਾਰ ਇੱਥੇ, ਫਿਰ ਤੁਸੀਂ ਕਹਿੰਦੇ ਬਾਹਰ ਨਾ ਜਾਓ, ਇੱਥੇ ਕੰਮ ਕਰੋ, ਕੀ ਖੋਲੇ ਯਾਰ ਬੰਦਾ ਇੱਥੇ ਕੰਮ ਕਰ? ਤੁਸੀਂ ਤਾਂ ਕਿਸੇ ਨੂੰ ਸਪੋਰਟ ਹੀ ਨਹੀਂ ਕਰਦੇ। ਤੁਸੀਂ ਫੇਰ ਵੀ ਉੱਥੇ ਸ਼ਹਿਰ ਜਾ ਕੇ ਉੱਥੇ ਜਾ ਕੇ ਢੂਆ ਮਰਾਉਣਾ, ਇੱਧਰ ਮਰਾਉਣਾ ਉਹ, ਪਰ ਪਿੰਡ ਵਿੱਚ ਇੰਨਾ ਦਾ ਸੁਭਾਅ ਹੋ ਗਿਆ, ਪਿੰਡ ਦੇ ਬੰਦੇ ਨੂੰ ਤੁਸੀਂ ਨਹੀਂ ਮਤਲਬ ਹੱਲਾਸ਼ੇਰੀ ਦਿੰਦੇ।
ਤੇ vlog ਸਾਡਾ ਪਿੰਡ ਦੇ ਵੀ ਦੇਖਦੇ ਆ, ਸਾਨੂੰ ਪਤਾ ਵੀ ਆ।
ਯਾਰ ਜੇ ਕੋਈ ਕੰਮਕਾਰ ਕਰਦਾ ਹੁੰਦਾ ਆਪਣਾ ਭੈਣ ਭਰਾ, ਉਹਨੂੰ ਵੀ ਤੁਸੀਂ ਸਪੋਰਟ ਕਰਿਆ ਕਰੋ, ਤਾਂ ਜੋ ਨਵੇਂ ਨਵੇਂ ਕੰਮ ਇੰਡੀਆ 'ਚ ਖੋਲ੍ਹਣ ਲੱਗਣ, ਕੱਲ੍ਹ ਨੂੰ ਕਾਰੋਬਾਰ ਹੌਲੀ ਹੌਲੀ ਵੱਧਦਾ ਹੁੰਦਾ ਕਿ ਤਾਂ ਕਿ ਕਿਸੇ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
ਹੂੰ
ਜੇ ਤੁਸੀਂ ਭਈਆਂ ਦੇ ਚਾਲੇ ਰਹਿਣਾ, ਇਹ ਭਈਆਂ ਤੋਂ ਆਪਾਂ ਛਿੱਤਰ ਖਾਣੇ, ਆਪਣੀਆਂ ਜ਼ਮੀਨਾਂ ਭਈਆਂ ਕਬਜ਼ੇ ਕਰ ਲੈਣੇ, ਇਹ ਕਿਸੇ ਰੋਜ਼ ਆਪਾਂ ਬਹੁਤ ਪਛਤਾਉਣਾ। ਕਿਸੇ ਕੰਮ 'ਚ ਚੱਲ ਜਾਓ, ਆਪਣੇ ਨਿਆਣੇ ਤੋਂ ਕਿਸੇ ਤੋਂ ਟੈਲੈਂਟ ਨਹੀਂ। ਕਿਉਂ? ਕਿਉਂਕਿ ਉਹਨੂੰ ਪਹਿਲਾਂ ਹੀ ਆਸ ਲਾ ਦਿੰਦੇ ਤੁਹਾਨੂੰ ਬਾਹਰ ਭੇਜਣਾ, ਬਾਹਰਲਾ ਬਣੇ ਨਾ, ਇੱਧਰ ਨਿਆਣੇ ਦੀ ਕੋਈ ਸੈਟਿੰਗ ਨਾ ਆਵੇ ਤਾਂ ਰੋਲਣਾ ਹੀ ਆ ਨਿਆਣੇ ਨੇ।
ਹੂੰ
ਯਾਰ ਬਾਹਰ ਐਨ ਆਰ ਆਈ ਵੀਰ ਹੋਰ ਵੀ ਕੁਛ ਕਰਦੇ ਹੀ ਆ, ਇੱਧਰ ਉੱਧਰ ਬੀਰਾਂ ਪੀ ਲਈਆਂ, ਉਹ ਵੀ ਕਰ ਲਿਆ। ਕੋਈ ਪਿੰਡ ਦਾ ਜਿਹੜਾ ਬੰਦਾ ਕੋਈ ਵੀ ਨਵਾਂ ਕੰਮ ਖੋਲ੍ਹਦਾ ਹੁੰਦਾ, ਉਹਦੇ ਕੋਲ ਚੀਜ਼ ਥੋੜ੍ਹੀ ਲੈ ਲਿਆ ਕਰੋ, ਵੱਧ ਲੈ ਲਿਆ ਕਰੋ। ਜਾਂ ਆਪਣੇ ਭੈਣ ਭਰਾ ਨੇ ਕਿਸੇ ਨੇ ਸਬਜ਼ੀ ਦੀ ਰੇਹੜੀ ਪਾਈ ਆ, ਕੋਈ ਗੋਲ ਗੱਪਿਆਂ ਦੀ ਰੇਹੜੀ ਪਾਈ, ਕੋਈ ਰਸ ਦੀ ਰੇਹੜੀ ਲਾਈ, ਉਹਦੇ ਕੋਲ ਜਾਇਆ ਕਰੋ।
ਸਹੀ ਗੱਲ। ਉਹਦੇ ਪੈਸੇ ਜ਼ਿਆਦਾ।
ਕਿਉਂਕਿ ਆਪਣੇ ਜੱਟ ਭਰਾ ਦਿਹਾੜੀ ਨਹੀਂ ਕਰਦੇ, ਕਿਉਂਕਿ ਭਈਏ ਤਾਂ ਪਹਿਲਾਂ ਵੀ ਦਿਹਾੜੀ ਕਰਦੇ ਸੀ, ਉਹਨਾਂ ਨੇ ਹੁਣ ਕਾਰੋਬਾਰ ਖੋਲ੍ਹ ਲਿਆ, ਕਿਉਂਕਿ ਆਪਣੇ ਬੰਦੇ ਬਾਹਰ ਜਾਈ ਜਾਂਦੇ ਆ।
ਹੂੰ ਉਹਨਾਂ ਨੂੰ ਛੋਟੇ ਮੋਟੇ ਕੰਮ ਨਾਲ ਫਰਕ ਆ, ਆਪਣੇ ਜਿਹੜੇ ਆ
ਆਪਣੇ ਭੁੱਖੇ ਮੰਡ ਜਿਹੜੇ ਅਮੀਰ ਆ ਉਹ ਹੋਰ ਅਮੀਰ ਹੋਈ ਜਾਂਦੇ ਆ, ਜਿਹੜੇ ਗਰੀਬ ਆ ਉਹ ਆਪਣਾ ਕਾਰੋਬਾਰ ਇੱਦਾਂ ਘੜੀਸੀ ਜਾਂਦੇ ਆ।
ਛੋਟਾ ਕਰਨਾ ਨਹੀਂ, ਵੱਡਾ ਕੰਮ ਹੁੰਦਾ ਨਹੀਂ।
ਤੇ ਜਿਹੜੇ ਮਿਡਲ ਕਲਾਸ ਦੇ ਬੰਦੇ ਆ, ਸਾਰਿਆਂ ਨਾਲੋਂ ਜ਼ਿਆਦਾ ਫਰਕ ਉਹਨਾਂ ਨੂੰ ਪੈਂਦਾ।
ਸਹੀ ਗੱਲ ਆ।
ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਮਿਡਲ ਕਲਾਸ ਵਾਲਾ ਬੰਦਾ ਛੋਟਾ ਕੰਮ ਨਹੀਂ ਕਰ ਸਕਦਾ, ਤਾਂ ਵੱਡੇ ਨੂੰ ਤੁਸੀਂ ਸਪੋਰਟ ਨਹੀਂ ਕਰਦੇ। ਥੋੜ੍ਹਾ ਜਿਹਾ ਹਰ ਮੇਰੇ ਭੈਣ ਭਰਾ ਜਿਹੜੇ ਸਾਡੇ ਨਾਲ ਵੀ ਆ, ਸਪੋਰਟ ਕਰਿਆ ਕਰੋ, ਤਾਂ ਜੋ ਤੁਹਾਨੂੰ ਪਤਾ ਕੀ ਗੱਲ ਆ, ਦੁੱਖ ਹੁੰਦੇ ਆ, ਹਰ ਬੰਦੇ ਦੇ ਦੁੱਖ ਹੁੰਦੇ ਆ। ਕਿਉਂਕਿ ਜੇ ਦੁੱਖ ਗਿਣਾਉਣ ਲੱਗ ਕਹਿੰਦੇ ਆਪਣਾ ਢਿੱਡ ਕੱਪੜਾ ਚੱਕਿਆ ਆਪਣਾ ਢਿੱਡ ਨੰਗਾ ਹੋਣਾ, ਕਈ ਗੱਲਾਂ ਹੁੰਦੀਆਂ ਵੀ ਨਹੀਂ ਪਤਾ ਨਹੀਂ ਬੰਦਾ ਕਿੱਦਾਂ ਗੁਜ਼ਾਰਾ ਕਰਦਾ ਹੁੰਦਾ, ਕੀ ਸਿਸਟਮ ਹੁੰਦਾ, ਕਿੱਦਾਂ ਉਹਦਾ ਘਰ ਦਾ ਖਰਚਾ ਚੱਲਦਾ, ਕੀ ਸਿਸਟਮ। ਹਰ ਬੰਦੇ ਨੂੰ ਸਪੋਰਟ ਕਰਿਆ ਕਰੋ। ਜਿਹੜੀ ਆ ਵੀਡੀਓ ਵਾਲੀਆਂ ਗੱਲਾਂ ਇਹ ਨਾ ਦੇਖਿਆ ਕਰੋ, ਵੀਡੀਓ ਤਾਂ ਸਿਰਫ ਬਣਾਉਣੀ ਪੈਣੀ ਹੁਣ ਚਾਰ ਬੰਦੇ। ਮੈਂ ਇੱਕ ਇਹ ਵੀ ਗੱਲ ਕਰਦਾ ਵੀ ਸੋਸ਼ਲ ਮੀਡੀਆ ਵੀ ਇੱਕ ਕਈਆਂ ਬੰਦਿਆਂ ਨੂੰ ਸੈੱਟ ਬਹਿੰਦਾ, ਕਈਆਂ ਨੂੰ ਨਹੀਂ ਸੈੱਟ ਬਹਿੰਦਾ, ਕਿਉਂਕਿ ਕਈ ਵੇਲੇ ਬੰਦਾ ਸੋਸ਼ਲ ਮੀਡੀਆ ਰਾਹੀਂ ਵੱਡਾ ਕਦਮ ਚੱਕ ਲੈਂਦਾ ਵੀ ਮੈਂ ਆਹ ਵੀ ਕਰ ਲਵਾਂ, ਮੈਂ ਆਹ ਵੀ ਕਰ ਲਵਾਂ, ਤੇ ਬਾਅਦ 'ਚ ਲੋਕੀ ਕਰਨ ਲੱਗ ਪਏ ਸਪੋਰਟ ਕਰਨ ਨੂੰ ਹਟ ਜਾਂਦੇ ਆ।
ਹੂੰ ਹੂੰ
ਫਿਰ ਉਹ ਜਿੱਦਾਂ ਹੁਣ ਮੁੱਖ ਮੰਤਰੀ ਲਾ ਲਓ, ਨੀਟੂ ਸ਼ਟਰਾਂ ਵਾਲਾ ਲਾ ਲਓ, ਔਰ ਦੂਜਾ ਇੱਕ ਮੁੰਡਾ ਉਹ ਜਿਹੜਾ ਗਾਉਂਦਾ ਸਿ ਸੋਨੂੰ ਸੀਤੋ ਲਾ ਲਓ, ਪਹਿਲਾਂ ਲੋਕਾਂ ਨੇ ਮੋਢਿਆਂ 'ਤੇ ਚੱਕ ਲਿਆ ਵਧੀਆ, ਫੇਰ ਉਹ ਖਾਣ ਪੀਣ ਇੱਧਰ ਕੋਲ ਪਿਆ, ਹੁਣ ਵਿਚਾਰੇ ਉਹ ਦਿਹਾੜੀਆਂ ਕਰਦੇ।
ਉਹ ਵਿਚਾਰਾ ਹਾਂ ਰੋਂਦਾ,
ਯਾਰ ਮੈਂ ਇਹ ਗੱਲ ਕਹਿੰਦਾ ਵੀ ਇਹ ਮੁੜ ਕੇ ਉਹ ਮੈਂਟਲੀ ਤੌਰ 'ਤੇ ਬੰਦਾ ਅਪਸੈਟ ਹੋ ਜਾਂਦਾ ਆ। ਇਸ ਕਰਕੇ ਤੁਸੀਂ ਜੇ ਕਿਸੇ ਬੰਦੇ ਨੂੰ ਵਧੀਆ ਨੂੰ ਪਹਿਲਾਂ ਹੀ ਚੁਣਿਆ ਕਰੋ, ਜਿਹ 'ਚ ਕੋਈ ਤੁਹਾਨੂੰ ਲੱਗਦਾ ਵੀ ਆਹ ਸਿਸਟਮ ਆ।
ਕਿਉਂਕਿ ਦੇਖਣਾ ਤਾਂ ਹੈਗਾ ਫੋਨ ਤਾਂ ਦੇਖਣ ਨੂੰ ਰਹਿਣਾ ਹੀ ਨਹੀਂ। ਫੋਨ ਤਾਂ ਆਪਾਂ ਜਦੋਂ ਕਿਤੇ ਉੱਥੇ ਏਦਾਂ ਏਦਾਂ ਬਸ ਕੁਛ ਨਾ ਕੁਛ ਦੇਖਣਾ ਤਾਂ ਹੁੰਦਾ ਹੀ।
ਤੇ ਕੋਈ ਵੀ ਮੇਰਾ ਬਾਲਮੀਕ ਰਵਿਦਾਸੀਆ ਕੋਈ ਵੀ ਭਰਾ ਕੋਈ ਵੀ ਕਿਤੇ ਆਪਣਾ ਪੰਜਾਬੀ ਵੀ ਰੇਹੜੀ ਲਾਉਂਦਾ, ਕੋਈ ਦੁਕਾਨ ਪਾਉਂਦਾ ਕੁਛ, ਉਹਨੂੰ ਸਪੋਰਟ ਕਰਿਆ ਕਰੋ
ਅਸੀਂ ਵੀ ਖੁਦ ਉਹਨਾਂ ਨੂੰ ਸਪੋਰਟ ਕਰਦੇ ਹਾਂ, ਬੇਸ਼ੱਕ ਜੇ ਕਿਸੇ ਨੇ ਲਾਈ ਵੀ ਸਾਨੂੰ ਮੈਸੇਜ ਕਰਨ, ਅਸੀਂ ਖੁਦ ਉਹਨਾਂ ਨੂੰ ਸਪੋਰਟ ਕਰਾਂਗੇ।
ਖਾਸ। ਹਾਂ, ਕਿਉਂਕਿ ਸਾਡੇ ਪੰਜਾਬੀ ਕੰਮ ਕਰਦੇ ਆ ਤਾਂ ਸਾਨੂੰ ਉਹਨਾਂ ਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਆ ਵੀ ਪੰਜਾਬੀ। ਹੁਣ ਲਾ ਲਓ ਵੀ ਸਾਡਾ ਇੱਕ ਮਾੜਾ ਮੋਟਾ ਇਹੀ ਸਾਧਨ ਸੀਗਾ ਹਨਾ, ਮਤਲਬ ਜੇ ਇਹ ਵੀ ਬੰਦ ਹੋ ਜਾਂਦਾ ਤਾਂ ਆਪੇ ਕੰਮ ਖਰਾਬ ਹੋ ਜਾਣਾ ਸੀਗਾ।
ਹੂੰ ਚਲੋ ਬਸ ਕਰੀਏ ਹੁਣ ਅੱਜ।
ਤੇ ਇਸ ਕਰਕੇ ਮੈਂ ਇਹ ਕਹਿੰਦਾ ਵੀ ਸਾਡੇ YouTube channel ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ।
ਨੈਕਸਟ ਬਲੌਗ 'ਚ।
ਯਾਰ ਇੰਨਾ ਤੁਸੀਂ ਕਰ ਸਕਦੇ ਕਿ ਹਰ ਮੈਂ ਦੇਖਿਆ ਸਾਡੇ ਉਹੀ ਬਲੌਗ, ਤੁਸੀਂ ਹਰ ਬਲੌਗਾਂ 'ਚ ਮਸਾਲਾ ਹੀ ਭਾਲਦੇ ਆ। ਤੇ ਰੋਸਟਰ ਵੀਰਾਂ ਨੂੰ ਵੀ ਮੇਰੀ ਬੇਨਤੀ ਆ ਵੀ ਜਿਹੜੇ ਵਧੀਆ ਬਲੌਗ ਬਣਾਉਂਦੇ ਆ ਫੈਮਿਲੀ, ਅਸੀਂ ਨਹੀਂ ਕਹਿੰਦੇ ਸਾਨੂੰ ਕਰੋ, ਹੋਰ ਵੀ ਮੈਂ ਚਾਹੁੰਦਾ ਵੀ ਗੰਦ ਮੰਦ ਬੰਦ ਹੀ ਹੋਏ ਵੇ।
<laughs> ਹਾਂ,
ਕਿਉਂਕਿ ਜਦੋਂ ਤੁਸੀਂ ਵਧੀਆ ਨੂੰ ਕਰਨ ਲੱਗ ਪਓਗੇ, ਆਪੇ ਹੀ ਲੋਕਾਂ ਨੇ ਵਧੀਆ ਨੂੰ ਦੇਖਣ ਲੱਗ ਪੈਣਾ, ਤੇ ਕਦੋਂ ਇੱਕ ਦਸ ਵੀਹ ਪੰਦਰਾਂ ਵੀਹ ਸਾਰੇ ਵਧੀਆ ਬਣਾਉਣ ਲੱਗ ਪੈਣੇ ਘਰੇਲੂ ਬਲੌਗ, ਠੀਕ ਆ। ਓਕੇ ਬਾਏ, ਜਿਉਂਦੇ ਵਸਦੇ ਰਹੋ ਤੇ ਚੜ੍ਹਦੀ ਕਲਾ 'ਚ ਰੱਖੋ ਰਹੋ।
ਸਤਿ ਸ੍ਰੀ ਅਕਾਲ।
ਤੇ ਹੁਣ ਅਸੀਂ ਕੱਲ੍ਹ ਤੋਂ ਵੀਡੀਓ ਆਪਣੀ strike ਹੋ ਜਾਣੀ ਖਤਮ, ਤੇ ਆਹ ਬਲੌਗ ਪੈ ਗਿਆ ਆ, ਇਹ ਤੋਂ ਗਾਂਹ ਡੇਲੀ ਬਲੌਗ ਆਇਆ ਕਰਨਗੇ।
ਆ ਹੁਣ ਬਲੌਗ ਪੈਣਾ ਹੈ।
ਤੇ ਸਪੋਰਟ ਜ਼ਰੂਰ ਕਰਿਆ ਕਰੋ ਯਾਰ, ਕਿਉਂਕਿ ਸਪੋਰਟ ਕਰਿਆ ਕਰੋ। ਹੋਰ ਅਸੀਂ ਇਹ ਨਹੀਂ ਜਿੱਥੇ ਸਾਰੇ ਦਿਹਾੜੀ ਦੇ ਵਿੱਚ ਇੱਧਰ ਉੱਧਰ ਤੁਰੇ ਫਿਰਦੇ, ਪੰਜ ਦਸ ਮਿੰਟ ਬਲੌਗ ਦੇਖ ਲਿਆ ਕਰੋ, ਕੋਈ ਫਰਕ ਨਹੀਂ ਪੈ ਚੱਲਣਾ। Okay bye.